ਦਲਜੀਤ ਸਿੰਘ ਜੀ, ਇੱਕ ਖਬਰ ਕਾਫੀ ਵੱਡੇ ਪੱਧਰ ਦੇ ਉੱਤੇ ਫੈਲਾਈ ਜਾ ਰਹੀ ਹੈ, ਨੈਸ਼ਨਲ ਟੈਲੀਵਿਜ਼ਨਾਂ ਤੇ ਕਾਫੀ ਫੈਲਾਈ ਜਾ ਰਹੀ ਹੈ ਕਿ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਜਰ ਦੇ ਕਹਿ ਲਓ ਕਿ ਕਤਲ ਮਾਮਲੇ ਵਿੱਚ ਚਾਰ ਜੋ ਨੌਜਵਾਨ ਸੀਗੇ ਜਿਨ੍ਹਾਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ ਹੈ। ਕੀ ਇਸ ਵਿੱਚ ਸੱਚਾਈ ਹੈ? ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਵੱਡੇ ਵੱਡੇ ਮੀਡੀਆ ਹਾਊਸਸ ਦੀ ਮੈਂ ਦੇਖ ਰਿਹਾ ਸੀ ਉਹਨਾਂ ਦੀਆਂ ਖਬਰਾਂ, ਉਹਨਾਂ ਦੇ ਟਵਿੱਟਰ ਹੈਂਡਲ ਜਿਹੜੇ ਐਕਸ ਨੇ ਅੱਜ ਕੱਲ, ਉਹ ਇੱਕ ਬ੍ਰੇਕਿੰਗ ਨਿਊਜ਼ ਬਣਾ ਕੇ ਚਲਾ ਰਹੇ ਆ ਕਿ ਉਹ ਚਾਰ ਨੌਜਵਾਨ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਨਿਜਰ ਦਾ ਕਤਲ ਕੀਤਾ ਦਿਨ ਦਿਹਾੜੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ। ਸੋ ਕੁਝ ਮਹੀਨਿਆਂ ਬਾਅਦ ਉਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਜਸਟਿਨ ਟਰੂਡੋ ਪਾਰਲੀਮੈਂਟ ਦੇ ਵਿੱਚ ਬੋਲਦੇ ਨੇ ਕਿ ਭਾਈ ਇਸ ਘਟਨਾ ਦੇ ਪਿੱਛੇ ਇੰਡੀਅਨ ਏਜੰਟਸ ਦਾ ਹੱਥ ਹੋ ਸਕਦਾ ਹੈ। ਉਸ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਕਿਸੇ ਸਿੱਖ ਵਾਸਤੇ ਪਾਰਲੀਮੈਂਟ ਦੇ ਵਿੱਚ ਪੰਜ ਮਿੰਟ ਦਾ ਮੌਨ ਰੱਖਿਆ ਗਿਆ ਹੋਵੇ। ਸੋ ਉਹ ਮੌਨ ਰੱਖਣਾ ਬਹੁਤ ਵੱਡੀ ਗੱਲ ਸੀ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ, ਕਿਉਂਕਿ ਇੱਕ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਜਿਹਦਾ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ ਗੋਲੀਆਂ ਮਾਰ ਕੇ। ਸੋ ਉਹਦੇ ਵਿੱਚ ਇਹ ਚਾਰ ਨੌਜਵਾਨ ਜਿਹੜੇ ਹੈਗੇ ਆ ਉਹ ਲੋੜੀਂਦੇ ਸੀ। ਉਸ ਨੂੰ ਬਾਅਦ ਚ ਆਰਸੀਐਮਪੀ ਨੇ ਗ੍ਰਿਫਤਾਰ ਕਰ ਲਿਆ, ਛਾਣਬੀਣ ਕਰਕੇ ਸਾਰੀ ਕੱਲੇ ਕੱਲੇ ਨੂੰ ਇਹ ਘਰੋਂ ਗ੍ਰਿਫਤਾਰ ਕੀਤਾ ਗਿਆ, ਵੀਡੀਓਜ਼ ਵੀ ਸਾਹਮਣੇ ਆਈਆਂ। ਸੋ ਉਸ ਤੋਂ ਬਾਅਦ ਇਹਨਾਂ ਦੀਆਂ ਪੇਸ਼ੀਆਂ ਜਿਹੜੀਆਂ ਨੇ ਲਗਾਤਾਰ ਕੈਨੇਡਾ ਦੀ ਅਦਾਲਤ ਜਿਹੜੀ ਹੈ ਉਹਦੇ ਵਿੱਚ ਚੱਲ ਰਹੀਆਂ। ਸੋ ਹੁਣ ਪਿਛਲੇ ਦਿਨੀ ਆਪਾਂ ਗੱਲ ਕੀਤੀ ਸੀ ਕਿ ਇੱਕ ਹੋਰ ਫੇਕ ਨਿਊਜ਼ ਜਿਹੜੀ ਹੈਗੀ ਆ ਉਹ ਘੁੰਮਦੀ ਹੋਈ ਨਜ਼ਰ ਆ ਰਹੀ ਹੈ ਕਿ ਨਿਖਿਲ ਗੁਪਤਾ ਨੂੰ ਜੈ ਸ਼ੰਕਰ ਹੋਰੀ ਜੋ ਫੋਰਨ ਮਿਨਿਸਟਰ ਨੇ ਭਾਰਤ ਦੇ, ਉਹ ਛਡਵਾ ਕੇ ਲੈ ਗਏ ਆ। ਉਹ ਤਾਂ ਇਸ ਤਰ੍ਹਾਂ ਕਹਿੰਦੇ ਸੀ ਵੀ ਇੱਕ ਵੱਡੇ ਆਕਾਰ ਦਾ ਇੱਕ ਮਨੁੱਖ ਆਇਆ, ਜਿਵੇਂ ਕਿ ਆਪਾਂ ਕਹੀਏ ਨਾ ਵੀ ਦੇਵਤਿਆਂ ਦੇ ਨਾਲ ਜੋੜ ਰਹੇ ਸੀ, ਤੇ ਉਹ ਉਹਨੂੰ ਉਡਾ ਕੇ ਲੈ ਗਿਆ ਜੇਲ੍ਹ ਦੇ ਵਿੱਚੋਂ। ਸੋ ਇਸ ਤਰ੍ਹਾਂ ਦੀਆਂ ਖਬਰਾਂ ਬਣਾ ਕੇ ਚਲਾਈਆਂ ਜਾ ਰਹੀਆਂ ਸੀ, ਪਰ ਉਹਦਾ ਅਸੀਂ ਖੰਡਨ ਕੀਤਾ ਕਿ ਉਹ ਬਿਲਕੁਲ ਝੂਠ ਹੈ। ਸਤਾਰਾਂ ਜਨਵਰੀ ਨੂੰ ਨਿਖਿਲ ਗੁਪਤਾ ਹੋਰਾਂ ਦੀ ਪੇਸ਼ੀ ਹੈ ਅਦਾਲਤ ਦੇ ਵਿੱਚ। ਸੋ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਜਿਹੜੇ ਬੰਦੇ ਨੂੰ ਐਕਸਟਰਾਡਾਈਟ ਕਰਕੇ ਚੈੱਕ ਰਿਪਬਲਿਕ ਤੋਂ ਅਮਰੀਕਾ ਲੈ ਕੇ ਆਇਆ ਹੋਵੇ, ਐਡੀ ਵੱਡੀ ਐਡਾ ਵੱਡਾ ਐਫਰਟ ਲਾਇਆ ਹੋਵੇ, ਤੇ ਉਹਨੂੰ ਸਕਿੰਟਾਂ ਦੇ ਵਿੱਚ ਜਾਂ ਫਿਰ ਕਹੀਏ ਦਿਨਾਂ ਦੇ ਵਿੱਚ ਉਹਨੂੰ ਛੱਡ ਦਿੱਤਾ ਜਾਵੇ, ਉਹ ਵੀ ਕੋਈ ਪਬਲਿਕ ਜਿਹੜੀ ਹੈਗੀ ਹੈ ਗੱਲਬਾਤ ਰੱਖਿਆਂ ਤੋਂ, ਪਬਲਿਸ਼ ਕੀਤਿਆਂ ਤੋਂ ਬਿਨਾਂ। ਸੋ ਉਹ ਖਬਰ ਫੇਕ ਨਿਕਲੀ। ਤੇ ਹੁਣ ਜਿਹੜੀ ਆਹ ਖਬਰ ਹੈਗੀ ਹੈ ਇਹਦੇ ਬਾਰੇ ਵੀ ਵੱਡੇ ਵੱਡੇ ਮੀਡੀਆ ਚੈਨਲ ਜਦੋਂ ਲਾ ਦੇਣ ਫਿਰ ਤੁਸੀਂ ਤਾਂ ਮੰਨਣਾ ਹੀ ਹੁੰਦਾ। ਆਮ ਲੋਕਾਂ ਨੇ ਤਾਂ ਮੀਡੀਆ ਦੇ ਉੱਤੇ ਹੀ ਟੇਕ ਰੱਖੀ ਹੁੰਦੀ ਹੈ ਨਾ, ਕਿਉਂਕਿ ਦੇਖੋ ਮੀਡੀਆ ਕੀ ਹੈ, ਮੀਡੀਆ ਹੈਗਾ ਇੱਕ ਸੱਚ ਦਾ ਵਹਿੰਦਾ ਹੋਇਆ ਦਰਿਆ ਜਿਹੜਾ ਹੋਣਾ ਚਾਹੀਦਾ, ਪਰ ਅੱਜ ਕੱਲ ਕੀ ਹੈ, ਝੂਠ ਦਾ ਵਹਿੰਦਾ ਦਰਿਆ ਬਣ ਚੁੱਕਿਆ। ਵੱਡੇ ਵੱਡੇ ਮੀਡੀਆ ਹਾਊਸਸ ਜਿਹੜੇ ਨੇ ਉਹ ਫੇਕ ਖਬਰਾਂ ਲਾ ਦਿੰਦੇ ਆ, ਇਹ ਪਰਵਾਹ ਕੀਤਿਆਂ ਬਿਨਾਂ ਕਿ ਉਹਨਾਂ ਦੀ ਕ੍ਰੈਡੀਬਿਲਟੀ ਦਾ ਕੀ ਬਣੂਗਾ, ਅੱਗੇ ਤੋਂ ਲੋਕ ਉਹਨਾਂ ਤੇ ਵਿਸ਼ਵਾਸ ਕਰਨਗੇ ਕਿ ਨਹੀਂ। ਬਹੁਤਾਤ ਗੋਦੀ ਮੀਡੀਆ, ਨੜਿੰਨਵੇਂ ਪਰਸੈਂਟ ਗੋਦੀ ਮੀਡੀਆ ਆਪਣਾ ਜਿਹੜਾ ਵਕਾਰ ਹੈਗਾ ਗਵਾ ਚੁੱਕਾ ਹੈ। ਆਲਮੋਸਟ ਆਪਾਂ ਇਹ ਕਹੀਏ ਵੀ ਜਿਹੜੇ ਲੋਕ ਨੇ, ਜਿਹੜੇ ਸੁਹਿਰਦ ਲੋਕ ਨੇ, ਉਹ ਇਹਨੂੰ ਵੇਖਣਾ ਛੱਡ ਚੁੱਕੇ ਨੇ, ਕਿਉਂਕਿ ਇੱਕ ਤਾਂ ਭੜਕਾਊ ਖਬਰਾਂ ਜ਼ਿਆਦਾ ਦਿੰਦੇ ਆ, ਪਿੱਛੇ ਢੋਲਕੀ ਜੀ ਵਜਾ ਕੇ ਤੇ ਸਨਸਨੀਖੇਜ਼ ਬਣਾ ਦਿੰਦੇ ਆ। ਤੁਸੀਂ ਦੇਖੋ ਅੱਜ ਤੋਂ ਜੇ ਤੁਸੀਂ ਨੋਟ ਕਰੋ ਜਾਂ ਫਿਰ ਸਾਨੂੰ ਸੁਣਨ ਵਾਲੇ ਨੋਟ ਕਰਨ, ਅੱਜ ਤੋਂ ਤਕਰੀਬਨ ਪੰਜ ਸੱਤ ਮਹੀਨੇ ਪਿੱਛੇ ਚਲੇ ਜਾਓ।
ਤਾਂ ਤੁਸੀਂ ਭਾਰਤੀ ਮੀਡੀਆ, ਖਾਸ ਤੌਰ ਤੇ ਗੋਦੀ ਮੀਡੀਆ ਦੀ ਮੈਂ ਗੱਲ ਕਰਾਂਗਾ, ਸਾਰੇ ਭਾਰਤੀ ਮੀਡੀਆ ਦੀ ਨਹੀਂ, ਗੋਦੀ ਮੀਡੀਆ ਦੇ ਉੱਤੇ ਤੁਸੀਂ ਇੱਕ ਖਬਰ ਜਿਹੜੀ ਹੈਗੀ ਆ ਉਹ ਇਸ ਤਰੀਕੇ ਦੇ ਨਾਲ ਸੁਣ ਰਹੇ ਸੀ ਕਿ ਜਿਹੜਾ ਰੂਸ ਹੈਗਾ, ਉਸ ਤੋਂ ਬਾਅਦ ਯੂਕਰੇਨ ਹੈਗਾ, ਕਿ ਉਹਨਾਂ ਦੇ ਵਿੱਚ ਵੱਡੀ ਜੰਗ ਛਿੜ ਚੁੱਕੀ ਹੈ, ਵਿਸ਼ਵ ਜੰਗ ਜਿਹੜੀ ਹੈ ਉਹਦੀ ਤਿਆਰੀ ਹੋ ਚੁੱਕੀ ਹੈ। ਪਿੱਛੇ ਬੰਬ ਫੁੱਟ ਰਹੇ ਸੀ, ਜਿਵੇਂ ਅੱਗੇ ਐਂਕਰ ਖੜੀ ਹੁੰਦੀ ਹੈ, ਪਿੱਛੇ ਗ੍ਰੀਨ ਸਕਰੀਨ ਦੇ ਉੱਤੇ ਬੰਬ ਚਲਾਏ ਜਾ ਰਹੇ ਆ। ਲਓ ਜੀ ਆਹ ਹੋ ਗਿਆ, ਤਹਿਸ ਨਹਿਸ ਹੋ ਜਾਊਗਾ, ਰਸ਼ੀਆ ਇਸ ਤਰ੍ਹਾਂ ਕਰ ਦੇਗਾ, ਹੁਣ ਇਜ਼ਰਾਈਲ ਆਹ ਕਰਨ ਲੱਗਿਆ ਹਮਾਸ ਨੂੰ। ਮਤਲਬ ਕਿ ਉਹ ਦੇਖੋ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਦੀ ਗੱਲ ਹੈ ਤੇ ਅੱਜ ਤੁਸੀਂ ਛੇ ਮਹੀਨੇ ਬਾਅਦ ਦੇਖੋ ਵੀ ਉਹ ਕੁਝ ਹੋਇਆ ਜੋ ਭਾਰਤੀ ਮੀਡੀਆ ਦਿਖਾਉਂਦਾ ਸੀ, ਬਿਲਕੁਲ ਵੀ ਨਹੀਂ ਹੋਇਆ। ਮੱਠੀ ਮੱਠੀ ਜੰਗ ਜਿਹੜੀ ਹੈਗੀ ਹੈ ਚੱਲ ਰਹੀ ਹੈ, ਕੁਝ ਬੰਦੇ ਉਹਨਾਂ ਦੇ ਮਰ ਰਹੇ ਨੇ, ਕੁਝ ਇੱਧਰ ਮਰ ਰਹੇ ਨੇ। ਇਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਲਓ ਜੀ ਨਿਊਕਲੀਅਰ ਸੁੱਟਣ ਲੱਗਾ ਰਸ਼ੀਆ ਜਿਹੜਾ ਹੈਗਾ। ਸੋ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਹੁਣ ਇਹ ਖਬਰ ਦੇ ਨਾਲ ਦੇਖੋ ਕ੍ਰੈਡੀਬਿਲਟੀ ਦਾ ਕੀ ਇਹਨਾਂ ਦੇ ਬਣਨਾ ਹੈ ਕਿ ਇਹ ਕਹਿੰਦੇ ਆ ਕਿ ਭਾਈ ਉਹ ਬੰਦੇ ਜਿਹੜੇ ਚਾਰ ਸੀ ਉਹਨਾਂ ਨੂੰ ਛੱਡ ਦਿੱਤਾ ਕੈਨੇਡਾ ਨੇ, ਉਹ ਖੁੱਲ੍ਹੇਆਮ ਮਤਲਬ ਕਿ ਘੁੰਮ ਰਹੇ ਨੇ। ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਇਸ ਤਰ੍ਹਾਂ ਦਾ ਬਿਲਕੁਲ ਕੁਝ ਨਹੀਂ। ਹੰਡਰਡ ਪਰਸੈਂਟ ਫੇਕ ਅਤੇ ਝੂਠੀ ਖਬਰ ਜਿਹੜੀ ਹੈਗੀ ਹੈ ਉਹ ਚਲਾਈ ਜਾ ਰਹੀ ਹੈ, ਜਿਹਦੇ ਮੈਂ ਸਕਰੀਨਸ਼ਾਟ ਵੀ ਤੁਹਾਨੂੰ ਦੇ ਰਿਹਾ ਆ ਕਿਹੜੇ ਕਿਹੜੇ ਮੀਡੀਆ ਚਲਾ ਰਹੇ ਨੇ। ਸੋ ਇਹ ਸਾਰੇ ਹੀ ਫੇਕ ਨਿਊਜ਼ ਜਿਹੜੀ ਹੈ ਉਹ ਚਲਾ ਰਹੇ ਆ। ਹੁਣ ਜਿਹੜਾ ਅਸਲੀ ਗੱਲ ਜਿਹੜੀ ਹੈਗੀ ਹੈ ਕਿ ਜਿਹੜੇ ਆਪਾਂ ਕਹੀਏ ਵੀ ਕੈਨੇਡਾ ਦੇ ਬੜੇ ਸੁਹਿਰਦ ਜ਼ਿੰਮੇਵਾਰ ਪੱਤਰਕਾਰ ਜਿਹੜੇ ਨੇ ਗੁਰਪ੍ਰੀਤ ਸਿੰਘ ਸਹੋਤਾ ਹੋਰੀ, ਉਹਨਾਂ ਨੇ ਜਿਹੜੀ ਇੱਕ ਮਿਨਿਸਟਰੀ ਹੁੰਦੀ ਹੈ, ਇੱਕ ਡਿਪਾਰਟਮੈਂਟ ਹੁੰਦਾ ਹੈ ਜਿਨ੍ਹਾਂ ਦੇ ਕੋਲ ਅਧਿਕਾਰ ਹੁੰਦਾ ਹੈ ਸਾਰੀ ਜਾਣਕਾਰੀ ਦਾ, ਇੱਕ ਪ੍ਰਿਜ਼ਨ ਦੇ ਵਿੱਚ ਕੌਣ-ਕੌਣ ਹੈਗਾ, ਕਿਹੜੀ ਪ੍ਰਿਜ਼ਨ ਦੇ ਵਿੱਚ ਨੇ, ਜਾਂ ਜਿਹੜੀ ਵੀ ਅਥਾਰਟੀ ਉਹਨਾਂ ਨੂੰ ਜਵਾਬ ਦੇ ਸਕਦੀ ਸੀ, ਉਹਨਾਂ ਤੋਂ ਗੁਰਪ੍ਰੀਤ ਸਿੰਘ ਸਹੋਤਾ ਹੋਰਾਂ ਨੇ ਈਮੇਲ ਕਰਕੇ ਜਵਾਬ ਮੰਗਿਆ ਤੇ ਉਹਦਾ ਜਵਾਬ ਵੀ ਮੈਂ ਤੁਹਾਨੂੰ ਨਾਲ ਜਿਹੜਾ ਹੈਗਾ ਉਹ ਦਿਖਾ ਰਿਹਾ ਕਿ ਉਹਨਾਂ ਨੂੰ ਜਵਾਬ ਕੀ ਆਇਆ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਉਹਨਾਂ ਨੂੰ ਬਿਲਕੁਲ ਨਹੀਂ ਛੱਡਿਆ ਗਿਆ, ਉਹਨਾਂ ਦੀ ਪੇਸ਼ੀ ਹੈਗੀ ਆ ਆਉਂਦੇ ਦਿਨਾਂ ਦੇ ਵਿੱਚ ਤੇ ਇਹ ਗੱਲ ਜਿਹੜੀ ਹੈਗੀ ਬਿਲਕੁਲ ਝੂਠ ਹੈ। ਉਸ ਤੋਂ ਬਾਅਦ ਇਹਨੂੰ ਇੱਕ ਅਖਬਾਰ ਨੇ ਵੀ ਜਿਹੜਾ ਨਸ਼ਰ ਕਰ ਦਿੱਤਾ, ਇਹ ਫੇਕ ਨਿਊਜ਼ ਜਦੋਂ ਫੈਲੀ ਨਾ ਸਾਰੇ ਮੀਡੀਆ ਨੇ, ਫਿਰ ਇੱਕ ਅਖਬਾਰ ਵੀ ਇਹਨੂੰ ਜਿਹੜੀ ਹੈਗੀ ਹੈ ਉਹ ਨਸ਼ਰ ਕਰਦੀ ਹੈ ਕਿ ਹਰਦੀਪ ਸਿੰਘ ਨਿੱਜਰ ਦੇ ਕਾਤਲਾਂ ਨੂੰ ਛੱਡਣ ਦੀ ਫੇਕ ਨਿਊਜ਼ ਜਿਹੜੀ ਫੈਲੀ ਹੈ ਉਹ ਸਰਾਸਰ ਝੂਠ ਹੈਗੀ ਹੈ। ਸੋ ਦੇਖੋ ਕਿਸ ਤਰੀਕੇ ਦੇ ਨਾਲ ਅਫਵਾਹਾਂ ਦਾ ਬਾਜ਼ਾਰ ਜਿਹੜਾ ਹੈਗਾ ਉਹ ਗਰਮ ਕੀਤਾ ਜਾ ਰਿਹਾ, ਇਹਦੇ ਪਿੱਛੇ ਕਿਹਦਾ ਫਾਇਦਾ ਕਿਹਦਾ ਨੁਕਸਾਨ ਹੈ ਇਹ ਹੁਣ ਤੁਸੀਂ ਆਪ ਸਮਝੋ, ਆਪ ਦੇਖੋ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਆਪਣੇ ਦਿਮਾਗ ਜਿਹੜੇ ਹੈਗੇ ਆ ਉਹਨਾਂ ਨੂੰ ਚਲਾ ਕੇ ਦੇਖੋ ਵੀ ਕੀ ਬਣਦਾ ਕੀ ਪਿਆ। ਪਰ ਇਹ ਖਬਰਾਂ ਜਿਹੜੀਆਂ ਨੇ ਉਹ ਬਿਲਕੁਲ ਝੂਠੀਆਂ ਹੈਗੀਆਂ। ਹਰਦੀਪ ਸਿੰਘ, ਭਾਈ ਹਰਦੀਪ ਸਿੰਘ ਨਿੱਜਰ ਦੇ ਕਾਤਲ ਜਿਹੜੇ ਨੇ ਉਹ ਜੇਲ੍ਹ ਦੇ ਅੰਦਰ ਹੀ ਨੇ, ਉਹਨਾਂ ਦੀਆਂ ਉਹਨਾਂ ਦੀਆਂ ਪੇਸ਼ੀਆਂ ਪੈਣਗੀਆਂ। ਉਸ ਤੋਂ ਬਾਅਦ ਜਦੋਂ ਉਹ ਗਿਲਟੀ ਪਾਏ ਗਏ, ਜਦੋਂ ਉਹ ਸਾਬਤ ਹੋ ਗਿਆ ਕਿ ਭਾਈ ਇਹੀ ਲੋਕ ਸੀ ਜਿਨ੍ਹਾਂ ਨੇ ਕਤਲ ਕੀਤਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਵੱਡੀਆਂ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣੀਆਂ, ਉਹ ਬੇਸ਼ੱਕ ਸਟੂਡੈਂਟ ਹੋਣ ਜਾਂ ਕੋਈ ਹੋਰ ਗੈਂਗਸਟਰ ਹੋਵੇ। ਸੋ ਕੈਨੇਡਾ, ਅਮਰੀਕਾ ਇਸ ਤਰ੍ਹਾਂ ਦੇ ਲੋਕਾਂ ਨੂੰ ਬਖਸ਼ਦਾ ਨਹੀਂ ਹੈਗਾ ਤੇ ਉਹ ਇਹਨਾਂ ਨੂੰ ਵੀ ਨਹੀਂ ਬਖਸ਼ੇਗਾ ਜੇਕਰ ਇਹ ਗਿਲਟੀ ਪਾਏ ਗਏ। ਜੀ।
ਜੀ ਦਲਜੀਤ ਸਿੰਘ ਦਾ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਦਲਜੀਤ ਸਿੰਘ ਜੀ ਦੇ ਵਿਚਾਰ ਚੰਗੇ ਲੱਗਦੇ ਨੇ, ਜੋ ਉਹ ਇਨਫੋਰਮੇਸ਼ਨ ਕੱਢ ਕੇ ਲੈ ਕੇ ਆਉਂਦੇ ਨੇ ਇੰਨੀ ਮਿਹਨਤ ਕਰਨ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਉਹ ਸਹੀ ਨੇ, ਤੁਹਾਡੇ ਲਈ ਕਹਿ ਲਓ ਕਿ ਕਾਫੀ ਫਾਇਦੇਮੰਦ ਨੇ, ਤੇ ਤੁਹਾਨੂੰ ਬੇਨਤੀ ਕਰਾਂਗੇ ਸਾਨੂੰ ਕਹਿ ਲਓ ਕਿ ਯੂਟਿਊਬ ਤੇ ਸਬਸਕ੍ਰਾਈਬ ਕੀਤਾ ਜਾਵੇ, ਲੱਖ ਸਬਸਕ੍ਰਾਈਬਰ, ਹੁਣ ਸਾਡੇ ਦੋ ਹਜ਼ਾਰ ਸਬਸਕ੍ਰਾਈਬਰ ਰਹਿ ਗਏ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸ ਦੇ ਨਾਲ ਹੀ ਸਾਡੇ ਨਾਲ ਫੇਸਬੁੱਕ ਤੇ ਵੀ ਜੁੜਿਆ ਜਾਵੇ ਤਾਂ ਜੋ ਹਰ ਛੋਟੀ ਵੱਡੀ ਅਪਡੇਟ ਤੁਹਾਡੇ ਅੱਗੇ ਸਭ ਤੋਂ ਪਹਿਲਾਂ ਪਹੁੰਚਦੀ ਕੀਤੀ ਜਾ ਸਕੇ। ਧੰਨਵਾਦ ਜੀ।